ਪਰ ਮੋਲਾ। ਤੂੰ ਸਦਾ ਸਾਹਿਬ ਦਾ ਦਰਗੋਲਾ, ਤੂੰ ਮੇਰਾ ਸਾਥੀ ਟੁਕਰਾਈ ਰਾਮ ਮਨੋ ਜਾਵਣੀਆਂ ਮਾਝ ਮਹਲਾ ਪੰਜਵਾਂ ਕਾ ਦੂਜਾ। ਜੈਨ ਤੇ ਸਮਾਲੀਐ ਪੁਨ ਮਨ ਉਤਾਰੀਐ, ਰਾਤ ਤੰਗ ਪਾਈਐ ਤੇ ਚਮਕੇ ਬੰਦ ਜਾਈਐ, ਤੋ ਦਰ ਕਾ ਨਾਮ ਲੈ ਤੇ ਗੁਰਾਂ ਕੇ ਦਾਸ ਜਿਉ ਜੋ ਮਨ ਦੇ ਜਾਈਐ। ਹਰ ਗਈ ਪਾਈਐ ਦੀਵਾ ਲਗਾ ਜਿਨ ਮਟਾਇ ਜਿਉ ਜੀ ਅੰਦਰ ਸੋਹਣੇ ਸਾਧਨ ਬੈਨੇ ਆਤਨ ਦੇ ਨਦਿਆ ਦੀ ਗਮੈ ਕਬੀਰਾ ਬਾਜਿਓ। ਅਮਰ ਧਨ ਪੀਵੀਐ ਮੋ ਡੱਡੇ ਜੰਗੇ ਜੀਵੀਐ ਕਾ ਸਾ ਸਾ ਲੈ ਦੇ ਮੁਝੇ ਗੁਰ ਕੇ ਬਾਬ ਜੀਓ। ਜੋ ਕੀਤਾ ਆਪਣਾ ਤੇ ਗੁਸਾਈ ਆਪਣਾ ਸੋ ਸੋ ਪ੍ਰਧਾਨ ਸੋ ਮਾਧੁ ਕੇ ਭਾਗ ਜੀਓ। ਮਨ ਮਧਿ ਪ੍ਰਭ ਗਾਹੀਆ ਏਕ ਰਸ ਭੋਗਨ ਪਾਸ ਆਈਆ। ਮਨ ਧਮੁ ਨਵ ਜੋ ਸਤੇ ਤਰ ਤੇ ਕਾਰੀ ਲਾਗ ਜਿਓ। ਕਰਤਾ ਮਨ ਵਸਾਇਆ ਜਨਮ ਕਾ ਫਲ ਪਾਇਆ। ਮਨ ਬੰਦਾ ਕੰਦਾ ਤੇਰਾ ਦਰਵਾ ਦੁਆਗ ਜਿਓ। ਟਲ ਪਦਾਰਥ ਪਾਇਆ ਪ੍ਰਭ ਜਨ ਕੀ ਸ਼ਰਨ ਆਇਆ। ਲਾਂਝ ਨਾਨਕ ਤਾਰੀ ਨਾ ਜਤਾ ਜਨਮ ਬਾਜ ਜਿਉ। ਏਕ ਓੰਕਾਰ ਗੁਰ ਪ੍ਰਸਾਦ। ਮਾਝ ਮਹਲਾ ਪੰਜਵਾਂ ਕਾ ਦੂਜ ਤੀਜਾ। ਹਰ ਜਪ ਜਪੇ ਮਨ ਧੀਰੇ ਰਹਾਉ। ਸਿਮਰ ਸਿਮਰ ਗੁਰਦੇਵ ਮਿਟ ਗਏ ਪੈ ਦੂਰੇ। ਸ਼ਰਨ ਆਵੇ ਪਾਰ ਬ੍ਰਹਮ ਕੀ ਤਾਂ ਪ੍ਰਗਾਇ ਝੂਰੇ। ਚਰਨ ਸੇਵ ਸੰਤ ਸਾਧ ਕੇ ਸਗਲ ਮਨੋਰਥ ਪੂਰੇ। ਘਟ ਘਟ ਏਕ ਵਰਦਾ ਜਲ ਧਰਮ ਜਲ ਪੂਰੇ। ਭਾਵ ਬਿਨਾ ਚਰਨ ਸਿਵ ਵਿਵਿਧ ਸੰਤ ਕੇ ਦੂਰੇ। ਸਭ ਜਾਏ ਖਸਮ ਆਪ ਹਰ ਪਈ ਟਰੂਰੇ। ਕਰਤਾ ਕੀ ਦਵਾਸੋ ਦੁਟ ਮੂਏ ਹੋਏ ਮੂਰੇ। ਨਾਨਕ ਤਾ ਜਨਾਏ ਹਰ ਵੇਖੇ ਦਾ ਜੂਰੇ। ਬਾਰਾ ਮਹਾ ਮਾਝ ਮਹਲਾ ਪੰਜਵਾਂ। ਘਰ ਚੌਥਾ ਏਕ ਓੰਕਾਰ ਗੁਰੂ ਪ੍ਰਸਾਦ। ਸਤ ਕਰਮ ਕੇ ਵਿਛੜੀ ਕਰ ਕਿਰਪਾ ਮੇਲੋ ਰਾਮ। ਚਾਰ ਗੁਣ ਦੈ ਤਿਸ ਬ੍ਰਹਮੇ ਤਾ ਕਾਇ ਪ੍ਰਭ ਕੀ ਧਾਮ। ਤੇਂਦ ਤੇ ਤੇ ਬਾਹਰੀ ਕਿਤਨ ਆਵੇ ਕਾਮ। ਜਾਲ ਬਿਨ ਸਾਗ ਕਮਲਾਵਤੀ ਉਪਜੈ ਨਾਹੀ ਦਾਮ। ਹਰ ਮਾਹ ਨਾ ਮਿਲੀ ਸਾਜਣੈ ਕਦ ਪਾਈਐ ਵਿਸਰਾਮ। ਜਿਤ ਕਾਰ ਹਰ ਕੰਦ ਪ੍ਰਗਟਾਈ ਪੰਨ ਗਿਰਤੇ ਗ੍ਰਾਮ। ਸਰਬ ਜਗਤ ਮੋ ਰਸ ਸਰਣ ਦੀ ਸਭ ਕਾਮ। ਪ੍ਰਭ ਹਮੇ ਕੰਦ ਬਿਹੋਣੀਆਂ ਮੀ ਸਜਣ ਸਭ ਰਾਮ। ਨਾਨਕ ਕੀ ਬੇਨੰਤੀਆ ਕਿਰਪਾ ਦੀਜੈ ਨਾਮ। ਹਰ ਮੇਰੇ ਸੰਗ ਸੁਆਮੀ ਸੰਗ ਪ੍ਰਾਪਤ ਜਿਸ ਕਾ ਨਿਸ਼ਚਲ ਧਾਮ। ਜਿਤ ਗੋਬਿੰਦ ਰਾਧੀ ਹੋਏ ਆਨੰਦ ਕਰਾਂ ਸੰਤ ਜਨਾ ਮਿਲ ਪਾਈ ਰਸਨਾ ਬਣਾ। ਜਿਨ ਪਾਇਆ ਪ੍ਰਭ ਆਪਣਾ ਇਤੇ ਜਗਨਾ ਏਕ ਨ ਤਿਸ ਜੀਵਨਾ ਮਤਾ ਜਨਮ ਜਨਾ। ਜਲ ਥਲ ਮੇਲ ਪੂਰਿਆ ਰਵਿਆ ਵਿੱਚ ਬਨਾ। ਸੋ ਪ੍ਰਭ ਚੇਤਨਾ ਵੀ ਕਰਾ ਦੁਖ ਗਣਾ। ਜਿਨੀ ਰਾਸ ਸੋ ਪ੍ਰਭ ਤਿਨਾ ਭਾਗ ਮਨਾ। ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਚੇਤ ਮਿਲਾਇਆ ਸੋ ਪ੍ਰਭ ਹੋਤ ਕੇ ਪਾਇ ਲਗਾ। ਬੈਸਾਖ ਦੀਨ ਗੁਆਂਢੀਆ ਜਨਾ ਪ੍ਰੇਮ ਸੋ। ਹਰ ਸਾਜਨ ਪੁਰਖ ਵਿਚਾਰ ਕੈ ਲਗੀ ਮਾਤੋ। ਪੁੱਤ ਕਤਨਾ ਸੰਗਤਨਾ ਹਰ ਬਨਾਸਿਓ। ਪਲ ਬਲ ਸਗਲੀ ਮੋਹਿ ਛੂਟੇ ਨਿਭੋ। ਇਕ ਸਰ ਕੇ ਨਾਮ ਮੈਂ ਲੱਗੇ ਰਹਿ ਅੱਗੇ ਲਈਐ ਕੋਏ। ਦੈ ਵਿਸਾਰ ਗੁਜਨਾ ਪ੍ਰਭੂ ਨਾ ਕੋਈ। ਪ੍ਰੀਤ ਜਨੀ ਜੋ ਲਗੇ ਤਨ ਕੀ ਨਿਰਮਲ ਸੋਏ। ਨਾਨਕ ਪ੍ਰਭ ਬੇਨਤੀ ਪ੍ਰਭ ਮਿਲ ਪ੍ਰਾਪਤ ਹੋਈ। ਵਿਸਾਖ ਸੁਹਾਵਾ ਤਾਂ ਲੱਗੇ ਚਾਹੰਤ ਪੀੜ ਸੋਏ। ਅਜੇ ਹੁੰਦਾ ਲੋੜੀਐ ਸਕੇ ਸਭ ਨਵਾਨਾ। ਹਰ ਸੱਜਣ ਦਾ ਲੱਗਿਆ ਕਿਛ ਨ ਦੇਈ ਬਾਨਾ। ਮਾਨਕ ਮੋਤੀ ਰਾਮ ਬਾਗ ਲੰਗੇ ਨਾਹੀ ਸਾਨਾ। ਰੰਗ ਦੇ ਬੰਦਰਾਇਣ ਤਿਸ ਮਨ ਪਵਾਨਾ। ਜੋ ਹੱਥ ਤੋੜੇ ਸੋ ਕਰੇ ਸੋ ਜੀ ਕਰਾਨਾ। ਜੋ ਪ੍ਰਭ ਕੀਤੇ ਆਪਣੇ ਸੇ ਗਈਐ ਧਾਨ। ਆਪਨ ਲਿਆ ਜੀ ਮਿਲੇ ਵਿਜਣ ਕੇ ਔਰ ਸਾਧ ਸੰਗ ਪ੍ਰਾਪਤੀ ਨਾਨਕ ਰੰਗ ਮਨਾਨਾ। ਹਰੇ ਰੰਗ ਲਾਤੇ ਤਣੀ ਕੇ ਭਾਗ ਮਤਾਨ। ਅਸਾਧ ਬੰਦਾ ਲਗੇ ਨਾ ਨਾ ਪਾਤ। ਜਗਤ ਜੀਵਨ ਪੁਰਖ ਤਿਆਗੇ ਮਾਨ ਸੰਦੀ ਆਸ।
ਤੋਇ ਵਾਗ ਬਚੀਐ ਕਲ ਪਈ ਜੰਗੀ ਬਾਤ। ਜੀ ਹਾਂ ਵੀ ਲੈ ਮੱਥੇ ਸੁ ਪਿਆਸ, ਰਹਿਣ ਬਿਆਨ ਪਤਾਨੀ ਚੱਲੀ ਗਈ ਨਰਾਸ। ਜਿਨ ਕੋ ਸਾਧੂ ਦੇਟੀਐ ਸੋ ਦਰਗੇ ਹੋਏ ਖਲਾਸ, ਕਰ ਕਿਰਪਾ ਆਪਣੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਤੁੰਦ ਲਗੇ ਜਿਸ ਮਨਾ ਚਰਨ ਵਾਸ, ਸਮ ਸਾਧੀ ਕਾਮਨੀ ਚਰਨ ਕਮਲ ਪਿਆਰ। ਮਨ ਤਨ ਤਾ ਤਰੰਗ ਏਕੋ ਨਾਮ ਆਧਾਰ, ਵਿਕਰੰਗ ਉਡਾਵ ਸਨ ਬਿਸਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲੇ ਸਾਧੂ ਪੀਵਨ ਹਾਰ। ਵੰਦਨ ਪ੍ਰਭ ਮੋਲਿਆ ਸਮਰ ਪੁਰਖਾ ਪਾਰ, ਹਰ ਮਿਲਨੋ ਮਤ ਲੋਚਦਾ ਕਰਮ ਮਿਲਾਵਣ ਹਾਰ। ਜਿਨ ਸਕੇ ਪ੍ਰਭ ਆਇਆ ਤਨ ਕੇ ਬਲਿਹਾਰ, ਰਾਮ ਹਰੀ ਮੈਂ ਕਰ ਸਭ ਸਵਾਰਨ ਹਾਰ। ਸਾਵਨ ਤਨਾ ਸੁਹਾਗਣੀ ਜਨ ਰਾਮ ਨਾਉ ਰਹਾਰ, ਪਦ ਪਰਮ ਗਾਣੀ ਰੁਦੇ ਲੱਗਿਆ ਹੇਤ, ਲਗ ਸਿੰਗਾਰ ਬਣਾਇਆ। ਕਾਜ ਨਾਹਿ ਕੇਤ, ਜਿਤ ਦਿਨ ਦੀ ਮੇ ਸਤੀ ਤੇ ਵੇਲੇ ਕਸਮ ਰੇਤ। ਪਕੜ ਚਲਾਇਨ ਦੂਤ ਜਮ, ਕਿਸੇ ਨ ਦੇ ਨੀ ਪੇਤ, ਕਿਸੇ ਨ ਦੇ ਨੀ ਪੇਤ। ਛੱਡ ਖਲੋਤੇ ਕਿਨੇ ਮਾਇ ਸੋ ਲਗਾਏਤ, ਹੱਥ ਮੋੜੇ ਤਨ ਕਪੇ ਸਿਆਉ ਆਤੇਤ। ਜਿਆ ਵੀ ਸੋਦਣੇ ਕਰਮ ਲਗੇਤ। ਨਾਮ ਪ੍ਰਧਨਾਗਤੀ ਚਰਨ ਬੋਹਿਤ ਪ੍ਰਭ ਦੇਤ, ਸੇ ਪਦ ਕਰਮਾਈਐ ਰਖਣ ਵਾਲਾ ਹੇਤ। ਅਸਨ ਪ੍ਰੇਮ ਹਮਾਰਾ ਕਿ ਮੇਰੇ ਹਰ ਜਾਏ, ਮਨ ਤਨ ਵਿਆਹ ਦਸਨ ਕਰੀ ਕੋਈ ਆਣ ਬੁਲਾਵੇ ਮਾਏ। ਸੰਸਾਰੀ ਪ੍ਰੇਮ ਕੇ ਉਦਨ ਕੇ ਲਾਗਾ ਪਾਏ, ਵੇਨ ਪ੍ਰਭ ਕੇ ਸੁਖ ਪਾਏ ਤੂਤੀ ਨਾਹਿ ਜਾਏ। ਸਨੀ ਪਾਤ ਆ ਗਿਆ ਪ੍ਰੇਮ ਰਤ ਤਰੇ ਅਗਾਏ। ਆਪ ਜਾ ਬਿਨਤੀ ਕਰ ਲੈ ਪ੍ਰਭ ਲਾਇ, ਜੋਰ ਕੰਦਮ ਲਾਈ ਆਪ ਕਤ ਨਾ ਜਾਏ। ਪ੍ਰਭ ਬਿੰਦੂ ਜਾ ਕੋਈ ਨਾਨਾ ਹਸਨਾਏ। ਅਸੁ ਕੇ ਹੁੰਦੇ ਸੰਧਿਆ ਤਿਨ ਮੈਂ ਹਰਾਏ। ਕਤ ਕਰਮ ਕਾਨ ਤੁਧ ਨ ਕਾਉ ਜੋਗ ਪ੍ਰਮੇ ਤੇ ਭੁਲਿਆ। ਪਿਆਰ ਸਭੇ ਰੋਗ ਹੈ ਪ੍ਰੇਮ ਕੋਈ ਰਾਮ ਤੇ ਲੱਗਨ ਜਨਮ ਜੋਗ। ਕਿਰਮੇ ਕੌੜੇ ਹੋਏ ਤੇਰੇ ਮਾਇਆ ਭੋਗਾ। ਪਿਛਲਾ ਕੋਈ ਕਰਤਾ ਕੀ ਤੇਰੋ ਵੇਰੋ ਜੇ ਕੀ ਰਗ ਸੁਨੋ ਵੇ ਲਿਖਾ ਦਰ ਸੰਜੋਗ। ਉਠ ਪਾਗੀ ਮਿਲਾ ਪ੍ਰਭ ਮੇਰੇ ਤਤਰ ਸਾ ਵਿਯੋਗਾ। ਨਾਨਕ ਪ੍ਰਭ ਰਾਗ ਲੈ ਮੇਰੇ ਸਾਹਿਬ ਬੰਦੀ ਮੋਚ। ਕਤ ਗੋਬਿ ਸਾਧੰਗ ਬਿੰਦੇ ਹੋਏ ਸੋਚਾ। ਮੰਗਿਰੇ ਪਾਇਆ ਮਾਇ ਸੌਂਦੀ ਆਰ ਫਿਰ ਸੰਗ ਬੈਠੜੀਆ। ਤਨ ਕੀ ਸੁਭਾਗਿਆ ਅਗਨੀ ਸਾਹਿਬ ਮੈਂ ਲੜੀਆ। ਤਨ ਮਨ ਮੋਲਿਆ ਰਾਮ ਸੋ ਸੰਸਾਰ ਲੜੀਆ। ਸਾਧਨਾ ਤੇ ਵਾਰੀ ਰਹਿਣ ਇਕ ਲੜੀਆ। ਤਨ ਦੁਖ ਨਾ ਕਬੂ ਉਤਰੈ। ਸੇ ਜਮ ਕੇ ਵਸ ਪੜੀਆ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਨ ਘੜੀਆ। ਤਨ ਜੁ ਕੰਠ ਹਰ ਰਤਨ ਜਿਹ ਲਗਾ ਲਹਾਰੇ। ਕੰਠ ਨਾ ਚੜੀਆ ਤਾਂ ਬਸ ਟੂਟਨ ਪ੍ਰਭ ਨਿੰਦਰ ਪੜੀਆ। ਮੰਗੇ ਪ੍ਰਭ ਰਤਨਾ ਬਹੁਤ ਜਨਮੜੀਆ। ਭਗਤ ਕਰਨ ਵਿਆਪੀ ਕੰਡ ਮੇਰਾ ਨਾਉ। ਮਨ ਬੇਟਾ ਜਨਾ ਬਿੰਦਾ ਤਦਨ ਲਗਣਾ ਦਾਉ। ਓੜ ਗੋਬਿੰਦ ਗੋਪਾਲਾ ਇਸ ਸੋ ਮਿਲਾਉ। ਵੀ ਕਬੂ ਨ ਕੀ ਮਿਲ ਸਾਧੂ ਗੁਣ ਗਾਉ। ਜੈ ਤੇ ਮਿਲੀ ਹਰਿ ਬਰੀ ਜੈ ਤੇ ਮਿਲੀ ਹਰਿ ਤੈ ਮਿਲੀ ਹਰੀ ਬਰੀ ਸਮਾਹੋ। ਕਰ ਕਲੀ ਨੀ ਪਾਪ ਬਹੁ ਨੰਬ ਚੜਿਆਉ। ਪਾਦ ਲਗ ਬਰੀਆ ਬੇਰੀਆ ਸਜਣਾ ਕਮਾ ਗਾਹੂ। ਸਰਬ ਨਾਮ ਤਰ ਪਿਆਹੂ। ਭੋਗ ਸੰਤਾ ਸਰਬ ਸੁਖ ਸੇਵ ਪ੍ਰਵਾਹੂ। ਮਾਘ ਮਸੰ ਸਾਧੂਆਂ ਤੂੜੀ ਕਾ ਜਨਾਨ। ਹਰ ਕਾ ਨਾਮ ਧਿਆ ਤੁਨ ਸਮਨਾਂਗ ਨੂੰ ਕਰਦਾਨ। ਜਨਮ ਕਰਮ ਉਤਰੈ ਮਨ ਤੇ ਜਾਏ ਗੁਮਾਨ।
ਜੈ ਗੁਮਾਨ ਕਾਮ ਹੋਏ ਮੰਤੇ ਲੋਕ ਜਵਾਨ ਸਤੇ ਮਾ ਚਲ ਜਾਂ ਤੇ ਕਰੇ ਜਾਨ ਅਟਾ ਤੀ ਸਗਲ ਪੁਨ ਜੀ ਦਿਆ ਪ੍ਰਵਾਨ। ਜਿਨੋ ਦੇਵ ਦਿਆ ਕਰ ਸੋਈ ਪੁਰਸ਼ ਜਾਨ, ਜਿਨ ਪ੍ਰਭ ਆਪਣਾ ਨਾਨਕ ਪ੍ਰਭਾਨ ਮਾਂ ਸੁਤੇ ਕਾਂਢਿਆ ਜਿਨ ਪੂਰਾ ਗੁਰ ਮਿਹਰਬਾਨ। ਅਗਨੰਦ ਬਾਦਨ ਸਤੜੇ ਆਏ, ਸੰਸਾਰੀ ਰਾਮ ਕਰ ਕਿਰਪਾ ਦੀ ਮਿਲਾਏ, ਜੇ ਸੋਈ ਸਭ ਸੁਖ ਦੁਖਾ ਨਾਹਿ ਜਾਏ। ਇਸ ਪੁੰਨੀ ਵਡ ਭਾਗਣੀ ਵਰ ਪਾਇਆ ਹਰਿ ਰਾਏ। ਮਿਲ ਸਹਿ ਸਈਆ ਮੰਗਲ ਗਾਵਈ, ਗੀਤ ਗੋਬਿੰਦ ਅਲਾਏ। ਅਧਿਆ ਅਵਤਾਂ ਦੀ ਤਈ ਗੁਜਰ ਜਲ ਵਿਨ ਲਾਇ, ਅਲਪ ਹਰਿ ਚਤੁ ਜਾਏ। ਸੰਸਾਰ ਸਾਗਰ ਤੇਰਾ ਗਿਨ ਬਹੁ ਜਨਮੈ ਧਾਏ। ਜੀਵਾਈ ਕਾ ਅਨੇਕ ਗੁਣ ਤਰਨਾ ਕਰਨੀ ਪਾਏ, ਭਗਨ ਤਰਾਈਐ ਤਨੋ ਤਨ ਮਾਏ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਹਰਿ ਗੁਰ ਪੂਰਾ ਆਰਾਧਿਆ ਦਰਗਹਿ ਹੱਥ ਕਰੇ। ਸਭ ਕਰਨ ਚਰਨਾਂ ਦੇ ਪੁਜ ਬਿਗਮ ਤਰੇ, ਪ੍ਰੇਮ ਭਗਤਨ ਸਵਾਈਆ ਵਿਖੈ ਨਾ ਜਰੇ। ਕੂੜ ਕਹਿ ਦੂਤ ਨਸੀ ਪੂਰਨ ਸਾਚ ਪਰੇ। ਪਾਪ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਤਰੇ। ਮਹਾਦੇਵ ਸਮੂਰਤ ਭਲੇ ਜਿਨ ਕੋ ਜਿਸ ਕੋ ਨਦਰ ਕਰੇ। ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਮਾਝ ਮਹਲਾ ਪੰਜਵਾਂ ਰੈਣ ਏਕ ਓੰਕਾਰ ਪ੍ਰਸਾਦ। ਸ੍ਰੀ ਸਤਿਗੁਰ ਆਪਣਾ ਹਤਿ ਰਹਿਣਾ। ਸਿਮਰੀ ਦਿਨ ਸਭ ਰੈਨ ਆਪ ਤਿਆਗ ਨਿਭਾ ਮਗਬੁਰ ਲਿਬੜੇ ਬੈਨ ਚਰਨ ਕਿਚੜਿਆ ਹਰ ਮੇਲੋ ਤਨ ਤੈਨ ਆਦਿ ਹਰ ਦੇਵ ਚੜਿਆ ਸੋ ਕਰੋ ਤਨ ਭੈਣਾ। ਹਰ ਪਿਰ ਬਨ ਤਨ ਪਾਈਐ ਖੋ ਡਠਿ ਅਬ ਗੈਣ। ਹੋਰ ਗੈਨ ਆਪ ਭਗਵਾਨ ਵਿਸੜੀ ਦੂਤ ਨ ਕਾਹੂ ਦੇਨ। ਕਰ ਪ੍ਰਭ ਰਾਗ ਲਿਓ ਰਾਇ ਕਰਨ ਕਰੇਨ ਹਤੁ ਬਨ ਕਾਉਲ ਨਾਮ। ਸਹੀ ਕਿਤੇ ਵੈਨ ਨਾਨਕ ਬਨੰਦੀਆ ਤੁਧੰ ਦੀ ਕਨੈਨ। ਅਜੀ ਕੀ ਬਤਾ ਸੋ ਸੁਣਿਆ ਤੁਮ ਪੁਰਖ ਪਾਰ ਮਨ ਜੀਵਨ ਆਰਾਧਨਾ ਸਭਨਾ ਕਾ ਆਧਾਰ। ਹਰੇ ਭਈਐ ਦਸ ਗੰਦਗੀ ਵੱਡਾ ਪਰਿਵਾਰ ਊਚਾ ਕਮਾ ਘਾਤ ਭੋਗ ਸੰਤਾਂ ਭਾਰਾਵਾਰ ਦੇਵ ਭਾਵ ਸਹੀ ਸੰਤਾਂ ਗੁਜ਼ਾਰ। ਦੀਨ ਨਾ ਦਿਆਲ ਦੇਵ ਪਤਿ ਧਰਨਾਰ ਅਜਗਾ ਜਗਤਾ ਸਤਨਾਮ ਕਰਤਾਰ ਕੀਮਤ ਕੋ ਨ ਜਾਣੇ ਕੋ ਨਾਹਿ ਤੋੜਨਹਾਰ। ਮਨ ਤੰਤਰ ਵਤਰੇ ਨਾਨਕ ਨਹੀਂ ਸੁਮਾਰ ਤਿਨੈਣ ਦੇ ਤਿਨੈਣ ਹਰ ਪ੍ਰਭ ਕੋ ਜੀਵ ਦੇ ਤਿਨ ਕਾ ਬਲਿਹਾਰ। ਸੰਤ ਰਾਧਨ ਸਦਾ ਸਤ ਸਦਾ ਸਭਨਾ ਕਾ ਜੰਤ ਜੀਉ ਪਿੰਡ ਜਨ ਸਾਜੈ ਕਰ ਕਿਰਪਾ ਦੇ ਜੰਦਾ। ਮੁਸਵਦੀ ਆਰਾਧੀਐ ਜਪੇ ਨਨ ਮੰਦ ਕੀਮਤ ਕਾ ਕਰਨ ਜਾਈਐ ਪ੍ਰੇਮ ਬੇਅੰਤ ਸਮਨ ਵਸੈ ਨਾਰਾਇਣ ਸੋ ਕਹੀਐ ਭਗਵੰਤਾ। ਜੀ ਕੀ ਲੋਚਾ ਪੂਰੀਐ ਮਿਲੇ ਸੁਆਮੀ ਕੰਤ। ਨਾਨਕ ਜੀਵੇ ਜੇ ਜਪ ਹਰੀ ਦੁਖ ਸਭ ਹੰਤ। ਨਿਰਾਨ ਜਿਸ ਨ ਵਿਸਰੈ ਸੋ ਹਰਿਆ ਹੋਵੈ ਜੰਤ।
ਸਰਬ ਕਲਾ ਪ੍ਰਭ ਪੂਰਨੋ ਮਨ ਬਾਣੀ ਤਾਉ, ਓਟ ਗਈ ਮਨ ਅੰਤਰੇ ਜਬ ਦੇਵ ਨਾਉ, ਕਰ ਪ੍ਰਭ ਆਪਣੇ ਜੰਤ ਉੜੀ ਸੰਗ ਮਾਉ। ਜੋ ਰਾਗ ਦੇਵ ਰਹਾ ਦਿੱਤਾ ਪੈਨੇ ਕਾਉ, ਤੁਮ ਸੋਈ ਕਰਾਇ ਪ੍ਰਭ ਮਿਲ ਸਾਧੂ ਗੁਣ ਗਾਉ। ਜੈ ਤੂਜੀ ਆਨੰਦ ਦਾਈ ਕਿਤੇ ਕੂਕਣ ਜਾਹੋ, ਕਿਤੇ ਕੂਕਣ ਜਾਹੋ, ਕਿਤੇ ਕੂਕਣ ਜਾਹੋ, ਕਿਤੇ ਕੂਕਣ ਜਾਹੋ, ਕਿਤੇ ਕੂਕਣ ਜਾਹੋ। ਅਗਿਆਨ ਬਿਨਾਸਨ ਤਮਰਨ ਊਜਾ ਗਮ ਵਾਉ, ਮਨ ਚੜਿਆਰ ਮੇਲੀਐ ਨਾਨਕ ਏਕ ਸੁਆਉ। ਸਰਬ ਕਲਿਆਣ ਤੇ ਜਨ ਹਰ ਪ੍ਰਤੀ ਗੁਰ ਕੇ ਪਾਉ। ਹਵਾਰ ਮਾਸ ਕੀ ਤਥਾ ਸ਼ਲੋਕ ਮਹਲਾ ਪਹਿਲਾ। ਮਲਕ ਵੀ ਤਥਾ ਤੰਦਰਾ ਸੋਈਆ ਕਿ ਤੁਨੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ। ਸ਼ਲੋਕ ਮਹਲਾ ਪਹਿਲਾ। ਗੁਰ ਦਾਤਾ ਹੈ ਗੁਰ ਵੇਕਾਰੇ, ਗੁਰ ਦੀਪ ਦੇ ਲੋਹੀ, ਅਵਰ ਬਾਤ ਨਾਨਕਾ ਮਨ ਮਾਨਸ ਕੋਈ। ਮਹਲਾ ਪਹਿਲਾ। ਪਹਿਲੇ ਪਿਆ ਲਗ ਸੰਤ, ਦੂਜੇ ਮਾਂ ਬਾਪ ਕੀ ਜੋਤ, ਤੀਜੇ ਪਿਆ ਪਾਪੀ ਵੇਵ, ਚੌਥੇ ਪਾਨ ਪਾਨੀ ਖੇਡਾ। ਪੰਜਵੇਂ ਖਾਣ ਪੀਣ ਕੀ ਤਾਤ, ਜਿਵੇਂ ਕਾ ਪੁੱਛੇ ਜਾਤ, ਸਤਵੇਂ ਹੰਸ ਕੀਆ ਕੰਨਾ ਵਾਤ, ਅਠਵੇਂ ਤੁ ਨਾਥ। ਨਾਮੇ ਟੋਲੇ ਉਪੇ ਸਾਤ ਸੰਤ ਸਵਾਹਾ ਕੈਸ ਕੀ ਭਖਾਰੀ ਤਾ ਉਡਿਆਨ ਸੁਧ ਜਾਇ ਰਹਾ। ਆਇਆ ਗਿਆ ਮੈਂ ਨਾਉ ਪਿਛੇ ਪੱਤਰ ਸਤਿ ਕਾਵ, ਨਾਨਕ ਮਨ ਉਦੰਦ ਪਿਆਰ। ਬਾਟੂ ਕਾ ਸੰਸਾਰ ਮਹਲਾ ਪਹਿਲਾ। ਦਸ ਵਾਲ ਤਨਾ ਪੀਰਮ ਤੀਜਾ ਕਾ ਗਾਵੈ। ਚਾਲ ਸੀ ਪੁਰ ਹੋਏ ਬਸਾਖੀ ਪਾਕਿਸੈ, ਛੱਡੀ ਕੇ ਬੜੇ ਪਾਵੇ, ਛੱਡੀ ਕੇ ਬੜੇ ਪਾਵੇ। ਹਤ ਕਮਤਹੀਨ ਦਿਆਂ ਕਬਾਨ ਪਾਵੇ। ਨਾਨਕ ਜਾਤਨੀ ਪੁਨ ਜਾਣੈ ਪਵਾਲ ਟੋਨਮ ਨਮ ਟੋਨਮ ਡਟਮੈ। ਨਾਨਕ ਜਾ ਤੂੰ ਕਾ ਤੌਲ ਹਰ ਪੌੜੀ ਤਪੇ ਤੂੰ ਕਾ ਪੁਰਖਾ ਗਮੈ ਆਸਟ ਪਾਤੀ ਰੰਗ ਬਰੰਗ ਪਾਰਜਨਾ ਭਉ ਭਾਤੀ। ਤੂੰ ਜਾਣੇ ਜਨਮ ਪਾਈਐ ਸਗਲ ਤੁਮਾਤੀ, ਇਕ ਆਵ ਇਕ ਜਾਇ ਉਠ ਬਿਨਾ ਮਰ ਜਾਤੀ। ਗੁਰੂ ਰੰਗ ਚਲੁਲਿਆ ਰੰਗ ਹਰ ਰੰਗ ਆਤੀ। ਸੋ ਸੇਵ ਸਤਨ ਜਨੋ ਅਪਰਖ ਬਰਾਤੀ, ਤੂੰ ਆਪੇ ਆਪ ਸੁਜਾਨ ਹੈ ਵਰ ਰਾਤੀ। ਜੋ ਤੁਮ ਤੇ ਤੋਦ ਧਿਆਨ ਦੇ ਮਿਲ ਹਤਿਆ ਬਲ ਬਲ ਹਉ ਤਨ ਜਾਤੀ। ਰੋਗ ਮਾਲਾ ਪਹਿਲਾ। ਜਿਉ ਪਾਇਤਨ ਸਾਜਿਆ ਕੀ ਬੰਤ ਨਾ ਕੀ ਕੇ ਵਾਦੇ ਬੋਲੇ। ਕਨੀ ਹੁਤਮਾ ਏ ਜੇ ਬੈਰਿਆ ਚੱਲੈ ਅਤੀ ਕਰਨਾ ਤਸਾ ਬੈਨੇ ਕਾਇ, ਜੇ ਰਾਜਾ ਤੇ ਨਾ ਜਾਣਨ ਦਾਨ ਕਮਾਏ। ਜਾਂ ਪਦ ਦਾ ਕਰੋ ਹੋਵੈ ਕਾੜ ਤੇ ਘੜੀ ਨ ਜਾਏ। ਨਾਨਕ ਗੁਰ ਬਿਨ ਨਾਏ ਪਤ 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 ਬਿਨ ਪਾਰ ਨ ਪਾਏ। ਮਾਲਾ ਦੂਜਾ। ਤਿੰਦੇ ਦਾਉ ਦਿੱਤਾ ਚੰਗਾ ਮਨ ਕੈ ਦਾਣੀਆਂ, ਸੁਤ ਮਤ ਰਾਇ ਤਾਂ ਕੀ ਕਗ ਰਾਗ ਵਗਾਣੀਐ। ਅੰਤ ਬੈ ਕੇ ਗਮ ਕਮਾਵੈ ਸੌ ਸੌ ਕੁੰਡੀ ਜਾਣੀਐ। ਜੋ ਧਰਮ ਕਮਾਇ ਸੋ ਤਤ ਧਰਮ ਨਾ ਹੋਵੈ, ਪਾਪ ਕਮਾਣੇ ਪਾਪ ਜਾਣੀਐ। ਤੂੰ ਆਪੇ ਗਿਲ ਕੇ ਸਭ ਕਰਤਾ ਹੈ ਕਿ ਤੂੰ ਜਾਗ ਵਗਾਣੀਐ। ਜੇ ਤੇਰੀ ਜੋਤ ਤੇ ਜੋਤੀ ਜਤ ਬੋਲੇ ਜੋਤੀ ਕੋਈ ਕਿਤੇ ਕਰਹੁ ਦਿਖਾ ਜਾਣੀਐ। ਨਾਨਕ ਗੁਰਮੁਖ ਨਹੀਂ ਆਇਆ ਹਇ ਕੋ ਜਾਣੀਐ। ਪੌੜੀ ਤੁਧ ਆਪੇ ਤੁਧ ਪਾਏ ਕੈ, ਤੂੰ ਆਪੇ ਤੁੰਦੇ ਲਾਇਆ, ਮੋਢ ਗਾਇ ਪਾਏ ਕੈ ਆਪਉ ਜਗਤ ਖਵਾਇਆ, ਜਗਤ ਖਵਾਇਆ, ਤਿਨ ਅੰਦਰ ਅਗਨ ਹੈ, ਨਾ ਦੇਵਤੇ ਸੁਖਾ ਤੇ ਆਇਆ। ਸਾਇ ਸੰਸਾਰ ਹੈ, ਮਰ ਜਨਮਿਆ ਜਾਇਆ ਬਿਨ ਹੈ। ਸਤਿਗੁਰ ਮੋਨ ਰਟਾਈ ਸਭ ਲਗੇ ਗਏ ਸਕੇ ਕਰਮ ਕਮਾਇਆ। ਗੁਰਮਤਿ ਨਾਮ ਧਿਆਇ ਸੁਖ ਰਜਾ ਜਗ ਪਾਇਆ। ਕੁਲ ਉਧਾਰੇ ਆਪਣਾ ਤਨ ਜਣੇ ਦੀ ਮਾਇਆ। ਸੁਭਾ ਸੁਆਵਣੀ ਜਨਾ ਜੇਤੀ ਲਾਇਆ। ਸ਼ਲੋਕ ਮਹਲਾ ਦੂਜਾ। ਕੀਵਾ ਤੋ ਏਕ ਨਾਮ ਕੰਨਾ ਦੁ ਨਾਮ ਪੈਰ ਬਾਦ ਚਲਣਾ ਬਿਰੰਤਾ ਕਰਨਾ ਦੀ ਵਦ ਬੁਕਣਾ ਜਿਤ ਹੋਣਾ ਨਾ ਕੋ ਮਦਾਨ ਗਿਆ ਤਗਤ ਮੈਂ ਮਿਲਣਾ। ਮਹਲਾ ਦੂਜਾ। ਤਿਸੈ ਸੁਣੀਐ ਨਾ ਜਾਣੀਐ ਸਭ ਨ ਪਾਇਆ ਜਾਏ। ਰੋੜ ਨਾਗ ਲਾ ਕੋ ਲਗੇ ਧਾਏ। ਪੈ ਕੇ ਚਰਨ ਕਰ ਪਾਕੇ ਲੋ ਨੁਤ ਕਰੇ। ਨਾਨਕ ਕਹਿ ਜਾਣੀਆਂ ਕੰਦ ਮਿਲਾਵਾ ਹੋਇ। ਪੌੜੀ। ਸਦਾ ਤੋ ਏਕ ਤੋ ਦੂਜਾ ਕੇ ਲਚਾਇਆ। ਹਉਮੈ ਗਰਭ ਪਾਇ ਗੈ ਅੰਦਰ ਤੁੰਦਾ ਪਾਇਆ। ਜੋ ਭਾਵ ਤੋਰਾ ਗੁਰੂ ਸਭ ਕਰੇ ਤੇਰਾ ਕਰਾਇਆ। ਇਕ ਨਾਮ ਭਗਤ ਮੇਲੇ ਗੁਰਮਤਿ ਦੇ ਲਾਇਆ। ਏਕੜੇ ਕਰ ਸਾਗਰੀ ਬਿਨਾ ਰਾਮ ਨਾਮ ਨ ਪਾਇਆ। ਹੋਰ ਕਾਰ ਵਿਕਾਰ ਤੀ ਕਰੇ ਲਾਇਆ। ਪੁਰਗਤ ਇਕ ਟੰਬ ਹੈ ਏਕ ਲਿਵਤ ਰਹੇ ਤੁਧ ਪਾਇਆ। ਕੋ ਅੰਦਰ ਬਾਹਰ ਅੰਦਰ ਮਲੇ ਤੇ ਰਾਈ ਸਮਾਇਆ। ਲੋਕ ਮਾਲਾ ਪਹਿਲਾ। ਸੋਨੇ ਪਰਤੁ ਕਰੀ ਕੈ ਬਣੀ ਪਿਆਲ ਕੈ ਰਤੀ ਕੈ ਆਕਾਸ ਉਦਰ ਦਰ ਪਾਰ ਪੁਰ ਕਰੇ ਕਾ ਕਪੜ ਪੈਰਾ ਤੂੰ ਦਾ ਕਾਰ ਬੱਗਾ ਰਤਾ ਪੀਲਾ ਕਾਲਾ ਵੇਦਾ ਕਰੀ ਵਿਕਾਰ ਹੋਈ ਕੁਚੀਲ ਸਮਲਤਾਰੇ ਦੁਰਮਤ ਵਿਕਾਰ। ਨਾਉ ਨਾਮ ਨਾ ਹੋਵਾਂ ਨਾ ਸਦ ਵਿਚਾਰ। ਮਾਲਾ ਪਹਿਲਾ। ਵਤ ਵਕਾਲ ਵਕਾਲੇ ਕਾਇਆ ਆਪੇ ਨੂੰ ਹੋਵੈ ਅੰਤਰ ਮੈਂ ਲਗੀ ਨ ਜਾਣੇ ਬਾਰਵ ਧੋਵੈ। ਅੰਧਾ ਪੂਵੈ ਤੁਮ ਜਾਲੇ ਵਦ ਬਰਾਈ ਆਪਣੇ ਘਰ ਜਾਣੇ। ਹਉਮੈ ਦੁਖ ਤਾਂ ਗੁਰਮੁਖ ਹਉਮੈ ਟੁਟੈ ਤਾਂ ਨਾਮ ਧਿਆਵੈ। ਨਾਮ ਜਪੇ ਨਾਮ ਅਰਾਧੇ ਨਾਮ ਜਪ ਸਮਾਇ। ਪਉੜੀ। ਕਾਇਆ ਹੰਸ ਸੰਜੋਗ ਮਿਲ ਮਿਲਾ ਕਨੀ ਕਿਆ ਜੋ ਜਨ ਜਨੁ ਪਾਇਆ। ਮੁਰਗ ਭੋਗੇ ਭੋਗ ਸੁਖ ਪਾਇਆ ਸੁਖ ਸੁਖ ਉਠੈ ਰੋਗ ਰੋਗ ਕਬਾਬ ਕਮਾਇਆ। ਹਰ ਰੋਗ ਵਿਜੋਗ ਉਪਾਇ ਕਬਾਇਆ। ਮੋਰ ਕੰਦ ਕੜਾ ਝਗੜਿਆ ਪਾਇਆ। ਨਾਥ ਸਤਿਗੁਰ ਹੱਥ ਬੇੜ ਝਗੜ ਚੁਕਾਇਆ। ਕਰਤਾ ਕਰੇ ਰੋਗ ਨਾ ਚਲੇ ਚਲਾਇਆ। ਲੋਕ ਮਾਲਾ ਪਹਿਲਾ। ਕੂੜ ਬੋਲ ਮਰਦਾਰ ਖਾਏ ਅਵਰਿ ਜਾਉਣ ਜਾਏ ਮੁੰਡਾ ਅਮਾਇ ਦਾਤਾ। ਨਾਨਕ ਯਥਾ ਗੁ ਜਾਵੇ। ਮਾਲਾ ਚੌਥਾ। ਜੇ ਅੰਦਰ ਸਤੈ ਸਚਾ ਨਾਮ ਮੁਖ ਲਾਈ। ਹਰਾ ਨਾਮ ਮਰਗ ਆਪ ਚਲਤਾ ਨਾਮ ਮਰਗ ਪਾਇ ਜਾਗੇ ਤੀਰਥ ਹੋਇ ਤਮਲਾਏ ਸਪੜ ਮਾਤੇ ਸਗਰੀ ਮੱਲਾ ਤੀਰਥ ਪੂਰਾ ਗੁਰੂ। ਜੋ ਅੰਦਰ ਹਰ ਨਾਮ ਤੇ ਆਵੇ ਉਹ ਆਪ ਛਟਾ ਕੁਟਮ ਜੋਤੀ ਹਰਾ ਨਾਮ ਸਭ ਰਿਟੇ ਨਾਏ। ਜਨ ਨਾਨਕ ਤੇ ਬਲਿਆਨ ਜਵਾ ਜਪਿਆ ਨਾ ਜਵਾਇ। ਪੌੜੀ। ਏਕੰਦ ਮੂਲ ਤੁਨ ਖਾਏ ਵਣਗਣ ਵਾਸਾ ਏਕ ਭਗਵਾਨ ਵੀਰ ਕਰ ਫਿਰੇ ਜੋਗ ਜਨ ਆਸਾ। ਅਦਸ ਨਾ ਬਹੁ ਸਾਤ ਭੋਜਨ ਕੀ ਆਸਾ। ਬਿਰਤਾ ਜਮ ਗਵਾਏ ਨਾ ਵਿਰੀ ਨਾ ਉਦਾਸਾ। ਜਮ ਕਾ ਦੇਰ ਉਤਰੈ ਦੁ ਬੰਦਾ ਗੁਰਮਤਿ ਰਾਤ ਨੇ ਆਵੇੜੇ ਜੋ ਦਾਤ ਦਾਤਾ ਤਾ ਸਭ ਮਨ ਕਰੀ ਮਾਇ ਦਾਤਾ। ਨਾਨਕ ਸਤਿਗੁਰੂ ਦੇਵਨ ਆਪਣਾ ਤੇ ਆਦਾ ਦੇ ਨਰਾਤਾ। ਲੋਕ ਮਾਲਾ ਪਹਿਲਾ। ਜੇ ਲਤ ਲਗੇ ਕਪੜੇ ਜਾਮਾ ਹੋਏ ਪ੍ਰੀਤਾ। ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਚੀਤ। ਨਾਨਕ ਨਾਉ ਖੁਦਾਏ ਦਾ ਦਿਲ ਅੱਛਾ ਮੁਖ ਲੇਹੁ, ਅਵਧ ਵਾਜੇ ਦੁਨੀ ਕੈ ਟੋਟੇ ਅਮਰ ਕਰੇ ਹੋ। ਮਹਲਾ ਪਹਿਲਾ। ਜਾਹੂੰ ਨਾਹੀ ਤਾਂ ਕਿਆ ਆਖਾਂ, ਕਿਉ ਨਾਹੀ ਕਿਆ ਹੋਵਾ। ਕੀਤਾ ਕਰਣਾ ਕਹਿ ਕਥਨਾ ਪਰਿਆ ਪਰਵਰਤੋਵਾ। ਆਪ ਨਾ ਬੁਝਾ ਲੋਕ ਬੁਝਾਏ ਅਸਾ ਗੋਵਾ। ਨਾਨਕ ਅੰਧਾ ਹੋਏ ਕੈ ਦਸੇ ਰਾਏ, ਸ਼ਬਦ ਮਾਹਿ ਸਾਤ ਅੱਗੇ ਗਿਆ ਮੋਹਿ ਪਾ ਪਾਹੇ। ਸੁਆਸਾ ਗੁਜਾਪੈ ਮਹਾ ਪੌੜੀ ਮਾਰਤੀ ਸਭ ਕਰੀ ਮੂਤ ਵਿਚਾਰਾ। ਮਹਾਰੋਤੀ ਸਭ ਤੂੰ ਕਰੀ ਮੁਤ ਵਿਚਾਰਾ। ਤੂੰ ਦੇ ਗਏ ਨ ਪਾਇਆ ਉਤੇ ਲਗਾ ਪਾਰਾ। ਪਰਿਆ ਮੂਲ ਅਗੇ ਲਬਦੋ ਹੰਕਾਰਾ। ਨਾਉ ਪੜੀਐ ਨਾਉ ਬੁਝੀਐ ਗੁਰਮਤਿ ਵਿਚਾਰਾ। ਗੁਰਮਤਿ ਨਾਮ ਸੰਗਟਿਆ ਭਗਤੀ ਭਰੇ ਭੰਡਾਰਾ। ਨਿਰਮਲ ਨਾਮ ਮੰਨਿਆ ਦਾਤੇ ਤਿਆਰਾ। ਤੇਰਾ ਜੀਵ ਪ੍ਰਾਨ ਅੰਦਰ ਰਤ ਜੋਦਾ ਪਾਰਾ। ਸਚਾ ਸਾਉ ਏਕ ਤੋ ਜਗਤ ਵਣਜਾਰਾ। ਲੋਕ ਮਾਲਾ ਪਹਿਲਾ। ਮਿਹਰ ਮਸੀਦ ਸਿਦਕ ਮਸੱਲਾ ਅਕਲਾ ਕੁਰਾਨ ਸਰਮ ਸੁਨਤ ਸੀਲੋ ਰੋਜਾਉ ਮੁਸਲਮਾਨਾ। ਕਰਨੀ ਕੰਮ ਸਤਵੀਰ ਕਿਰਪਾ ਕਰਨ ਵਾਸ ਤਸਵੀਰਾਸ ਭਾਵ ਸੀ। ਨਾਨਕ ਕੇ ਲਾਜ ਮਾਲਾ ਪਹਿਲਾ। ਹਕ ਪ੍ਰਾਦਾਨ ਕਾ ਸੂਰਤ ਗਾਏ। ਗੁਰ ਪੀਰ ਹਮਾ ਤਾਂ ਪਰੇ ਜਮਰ ਮਾਤਾ ਨ ਗਾਏ। ਕਲੀ ਵਿਤਨਾ ਜਾਣੀ ਉਠੇ ਹਥ ਕਮਾਏ। ਮਾਨ ਪਾਇਆ ਰਾਮੈ ਹੋਏ ਲਾਲਾਂ ਜਾਏ। ਨਾਨਕ ਕਲੀ ਕੂੜੇ ਕੂੜੋ ਪੱਲੇ ਪਾਏ। ਮਹਲਾ ਪਹਿਲਾ। ਪੰਜ ਦਾਤਾ ਵਕਤ ਪੰਜ ਵਕਤ ਪੰਜਾਂ ਪੰਜੇ ਨਾਉ। ਪੰਜ ਨਿਵਾਜਾ ਵਕਤ ਪੰਜ ਪੰਜਾਂ ਪੰਜੇ ਨਾਉ। ਪਹਿਲਾ ਹੱਥ ਹਲਾਲ ਦੋਏ ਤੀਜਾ ਕਰ ਗੁਦਾਏ। ਚੌਥੀ ਨੀਅਤ ਰਾਜ ਮਨ ਪੰਜਵੀਂ ਸ਼ਬਦ ਨਾਏ। ਕਰਨੀ ਕਲਮਾ ਕੇ ਤਾਂ ਮੁਦਮਾ ਦੁਦਾਈ। ਨਾਨਕ ਜਿਤੇ ਕੂੜਿਆਰ ਕੂੜੈ ਕੂੜੀ ਪਾਏ। ਪੌੜੀ। ਜਗਤ ਅਵਤਾਰ ਵਾਜੀਐ ਵਣ ਤੇ ਸੱਜੇ ਪਾਰਾ। ਸਤਿਗੁਰੂ ਦੇ ਬਾਜਣਾ ਦਾ ਲਗਾ ਪਾਰਾ। ਸਤਿਗੁਰੂ ਦੇ ਬਾਜਨ ਅੰਤਰ ਰਤਨਾ ਭੰਡਾਰਾ। ਬਿਨ ਗੁਰ ਕਹਿ ਨਾ ਪਾਇਆ ਅੰਧੇ ਪੌਂਕ ਮੋਇ ਕੁੜਿਆਰਾ। ਮਨਮੁਖ ਦੂਜੇ ਪਤ ਮੋਇ ਨਾ ਬੂਝੇ ਵਿਚਾਰਾ। ਇਕ ਸੋ ਬਾਜੋ ਦੂਜਾ ਕੋ ਨਹੀਂ ਅੱਗੇ ਕਰੇ ਪੁਕਾਰਾ। ਇਕ ਨਰਦ ਦਾ ਭੌਂਕ ਤੇ ਇਕ ਨ ਪਰੇ ਵਿਚਾਰਾ। ਬਿਨ ਨਾਇ ਹੋਤਾ ਨਹੀਂ ਵਿਖਿਆਰਾ ਰਸ ਸਭ ਸਾਰਾ। ਨਾਨਕ ਆਪ ਕਰਾਏ ਕਰੇ ਆਪ ਹੁਕਮ ਸਵਾਰਨ ਹਾਰਾ। ਲੋਕ ਮਹਲਾ ਪਹਿਲਾ। ਮੁਸਲਮਾਨ ਕਹਾਵ ਮੁਸਕਲ ਜਾਂ ਹੋਇ ਤਾਂ ਮੁਸਲਮਾਨ ਕਹਾਵੈ। ਅਵਲ ਔਲ ਦੀਨ ਕਰ ਮਿੱਠਾ ਮਤਕਲ ਮਾਨਾ ਮਾਨ ਵਸਾਵੈ। ਹੋਇ ਮਜ਼ ਮਜ ਦੀਵਨਾਣੀ ਮਨ ਦੀਨ ਕਾ ਪੰਜ ਚੁਕਾਵੈ। ਰੱਬ ਕੀ ਰਜਾਏ ਮਨ ਰੱਬ ਕੀ ਰਜਾਏ ਮੰਨੇ ਸਰੂਪ ਕਰਤਾ ਮੰਨੇ ਆਪ ਵਾਪੇ ਤੋ ਨਾਨਕ ਸਰਬ ਜੀ ਮਨੁ ਤੋਏ। ਤਾ ਮੁਸਲਮਾਨ ਗਾਵੇ। ਮਹਲਾ ਚੌਥਾ। ਪਰ ਕਾਮ ਰਤ ਜੁੜਦਾ ਤਜੇ ਮਾਇਆ ਕਾ ਚੁਕਾਵੇ। ਤੈ ਕਾਮ ਕਾਮੀ ਮੋਹ ਦੀ ਸਾਜਨ ਮਾਇ ਨੰਜਨ ਪਾਵੈ। ਤਾਜ ਮਾਨ ਮਾਨ ਵੀਰਦਾਰਾ ਤਜ ਪਿਆਸ ਆਦ ਲਾ ਲਿਵ ਲਾਵੇ ਨਾਥ ਮਨ ਵਸੇ ਦਾ ਦਾ ਨਾਮ ਸਮਾਵੇ। ਪੌੜੀ। ਰਾਜੇ ਇਹ ਸੰਸਾਰ ਗੁਰ ਦਿਓ ਅਟ ਪਨ ਬਜਾ ਮਿਟੈ ਦਿਓ ਬੱਗੇ ਬੰਗਤ ਵਾਰ ਮੂਰਖ ਜਾਣੇ ਆਪਣੇ ਦਰ ਪਰੇ ਭੰਡਾਰੇ ਤੇ ਗਣੇ। ਤਾਦੀ ਰਾਤੁਕਾਰ ਆਦਿ ਪਾਗਰੇ ਬਾਮਨ ਬਾਗ ਮਲਕੇ ਦਰਬਾਰ ਤੇ ਆਪਣੇ। ਤਮੋ ਰੰਗ ਨਿਵਾਸ ਰਾਜ ਲਾਲ ਸੀ ਨਾ ਸਤ ਦਾਰ ਨਾਗਰ ਗੁਰ ਤੇ ਰੋਕ ਮਾਲਾ ਪਹਿਲਾ।
ਨਦੀ ਆਵੇ ਤੇ ਨਮਾ ਸੁਭ ਤੁਧ ਕੀਓ, ਸਗਲੀ ਧਰਤੀ ਸ਼ੱਕਰ ਹੋਵੈ। ਕੁਝ ਕਿਰਨ ਜੀਉ ਪ੍ਰਭੂ ਸੋ ਨ ਪਾਉਵੈ। ਹੀੜੇ ਲਾਜ ਲਾਉ ਪੀਰ ਵਜਲਾ ਨਾ ਕਲ ਨ ਚਾਉ ਮਹਲਾ ਪਹਿਲਾ। ਪਾਠ ਮੇ ਹੋਏ ਗੌੜਾ ਹੋਏ ਸਵਾਉ ਤਾਂ ਦੁਧ ਵਦ ਕੀਐ ਨੇ ਚਲੇ ਹੋਏ ਤਾਉ ਰਪਈ ਤੂੰ ਅਜਲਾ ਨਾ ਕਲ ਨ ਚਾਉ ਮਹਲਾ ਪਹਿਲਾ। ਜੇ ਦੇਹ ਦੁਖ ਲਾਈਐ ਪਾਪ ਕਰੇ ਦੁਰਾਹੁ ਰਪੀਣੇ ਰਾਜ ਹਿਰ ਪਰ ਰਖੀਐ ਵੇ ਜਪੇ ਭਾਉ। ਪੀ ਦੁਲਾ ਨਾ ਕਲੇ ਨ ਜਾਉ ਮਹਲਾ ਪਹਿਲਾ। ਕਿਵੇ ਪਾਲਾ ਕਪੜਾ ਹੋਵੈ ਕਾਣਾ ਹੋਵੇ ਵਾਉ ਤਬੇ ਮੰਗਿਆ ਤਰੇ ਹੋਵਣਾ। ਨਾਮ ਸਭੋ ਚਾਉ ਪੀ ਤੁਲਾ ਨਾ ਕਲੇ ਨ ਚਾਉ ਪਾਵੜੀ ਪਤਪਾਲੀ ਰਵਾਨਾ ਖਤਮ ਨ ਜਾਣਈ। ਕੋਕੇ ਦਵਾਨ ਆਪਣਾ ਦਾਣੀ ਕਲਵਰੀ ਸੰਸਾਰ ਵਾਦੇ ਗਪੀਐ ਵਿਨਾ ਪਰ ਕਾਰ ਪਰਮੇ ਪਰ ਤੀਐ ਰਾਤ ਮੈਂ ਇੱਕ ਜਾਣੇ ਸੋਈ ਦਿੱਤੀ। ਕੁਬਰ ਕੋਈ ਪੁਰਾਣੇ ਪਿਆ ਦਸਤੀ ਸਭ ਦੁਨੀਆ ਜ਼ਬਾਨ ਸਭ ਮਾਈਐ ਜਿ ਦਾ ਦੀਵਾਨ ਆਪ ਗਵਾਈਐ। ਮਹਲਾ ਪਹਿਲਾ ਸੇਵੇ ਸ਼ਲੋਕਾ। ਸੋ ਜੀਅ ਮਨ ਵਸਿਆ ਸੋਈ ਨਾਨਕ ਜੀਵ ਨ ਜਾਇ ਨਾਨਕ ਅਵਰ ਜੀਵੇ ਕੋਇ ਜੇ ਬਦਲਤੀ ਜਾਏ ਸਭ ਰਮ ਜਿਤ ਗਾਏ। ਰਾਜ ਰੰਗ ਮਾ ਰੰਗ ਰੰਗ ਰਤਨ ਤੇ ਰੰਗ ਨਾਨਕ ਕੈ ਮੁਟਾ ਜਾਏ ਬਿਨਾਮੇ ਪਤ ਗਿਆ ਗਵਾਏ। ਮਹਲਾ ਪਹਿਲਾ। ਕਿਆ ਖਾਂਦੇ ਕਿਆ ਪੈਂਦੇ ਹੋਏ ਜਮਨਾ ਸਾਧੂ ਹੋਏ ਕਿਆ ਮੀਵਾ ਕਿਆ ਕੋਈ ਮਿੱਠਾ ਕਿਆ ਮੈਦਾ ਕਿਆ ਮਾਤ ਕਿਆ ਕਪੜ ਕਿਆ ਗਾਲੀ। ਕੀਜੇ ਭੋਗ ਵਿਲਾਸ ਕਿਆ ਲਗਾ ਗਾ ਨੇ ਵਾਸੀ ਆਵੇ ਮੈਲੀ ਵਾਸ ਨਾ ਤੇ ਨਾ ਬਿਨਾ ਪਟੋਲ ਮਿਨਾਸ। ਪੌੜੀ। ਜਾਤ ਜਾਤ ਸਜਿਵ ਪਰਗਿਐ ਮੋਰਾ ਹੋਏ ਹੱਥ ਮਰੇ ਜਗਿਐ ਤੇ ਤੇਰੇ ਕਾਰ ਤੂੰ ਜਾਣੀਐ। ਹੁਕਮ ਨੇ ਸਰਦਾਰ ਦਸ ਬਾਣੀਐ ਫੁਰਮਾਨੀਐ ਕਾਰ ਕਦਮ ਮਟਾਇਆ ਤਰਵਾ ਵਿਚਾਰ ਸ਼ਬਦ ਸੁਣਾਇਆ। ਇਕ ਹੋਏ ਸਵਾਰ ਨਾ ਤਾਕਤੀ ਇਕ ਨੀ ਬੱਧੇ ਭਾਰ ਨਾ ਤਾਕਤੀ ਰੋਕ। ਮਹਲਾ ਪਹਿਲਾ। ਜਾਂ ਬੱਕਾ ਤਾਂ ਕਟਿਆ ਰਹੀ ਤੁ ਲੜਵਾਰ ਸਨਕ ਚਰ ਜਤਿਆ ਕੰਲਿਆ ਤਨ ਝਾੜ। ਦੋਇ ਪਰੇ ਤੱਕੀ ਜੋੜ ਗਏ ਵਿਚਨਾ ਬੈਠ ਜੋ ਦਰ ਹੈ ਸੋ ਪਰੇ ਨਾਨਕ ਤੇ ਬੈਠ। ਮਹਲਾ ਪਹਿਲਾ। ਵੇਖ ਦੇ ਮਿੱਟਾ ਕਟਿਆ ਕੜ ਬੱਦਾ ਪਾਏ ਗੁੰਡਾਂ ਅੰਦਰ ਰੱਖੇ ਤੇ ਮਲ ਜਾਏ ਅਸਗਰ ਟਰ ਪਾਈਐ। ਤਪੇ ਦਾ ਮਿਲਾਏ ਪੀਸ ਭੋਗ ਮਾਲੀਐ ਤੇ ਅਗ ਜਲਾਏ ਨਾਨਕ ਮਿੱਟੇ ਪਤਰੀਐ ਵੇਖ ਲੋਕਾਏ। ਪਵੜੀ। ਇਕ ਨਾਮ ਨਾ ਚਿਤ ਅਤ ਕਨੇਰੀਆ ਮਨੋ ਜੰਮੇ ਨਿਤ ਕਿਜਨਾ ਗੇਰਿਆ। ਆਪ ਦੜੀ ਮਨ ਚਿਤ ਕੈ ਗੇਰਿਆ ਜਮਰਾ ਦੇ ਨਿਤ ਨਿਤ ਮਨ ਵੇਰਿਆ ਮਨ ਗੁਰੂ ਰਾਮ ਕਿਆ ਨਾ ਜਾਣਿਆ। ਮਧਿ ਸਲਾਮ ਕਿਤਨਾ ਬਾਣਿਆ ਸਤ ਮਿਲੇ ਮੁਖ ਨਾਮ ਹੈ ਪਾਵਤੀ ਕਥ ਸਲਾਮ ਲਿਖਿਆ ਪਾਵਤੀ। ਮਹਲਾ ਪਹਿਲਾ। ਸ਼ਲੋਕ। ਮਤੀ ਦਾਰੂ ਕਿਆ ਕਰੇ ਬੰਦੀ ਕਿਆ ਕਾਤ ਪੁੱਤਰ ਬਾ ਕਿਆ ਕਰੇ ਉਜੇ ਕਿਆ ਕਰਵਾਤ ਕੁਤੇ ਨ ਲਾਈਐ ਬਿਜਗਤੀ ਧਾਤ। ਮੋਲਾ ਦੇ ਸਮਝਾਈਐ ਪ੍ਰਿਯ ਸਮਦ ਪਾਠ ਅੰਤਾ ਚੰਦ ਰਖੀਐ ਦੇਵ ਲੈ ਵਿਚਾਤ ਚਾਉ ਨਾ ਸੋਨੇ ਪਾਈਐ। ਸੁੰਦਰ ਖਾਵੇ ਕਾਤ ਲੋਹਾ ਮਾਰਨ ਪਾਈਐ ਰਨ ਹੋਏ ਕਪਾਤ। ਨਾਨਕ ਮੂਰ ਕੇ ਗੁਣ ਬੋਲੇ ਸਮਨਾਥ। ਮਹਲਾ ਪਹਿਲਾ।
ਕਹੇ ਹਾਂ ਗੰਜ ਟੁਟੇ ਸਾਰੇ, ਗਰੀ ਕੰਡ ਬਲਵਾਰ, ਗੋਰੀ ਟੁੱਟੇ ਤੇ ਤਾਰੇ, ਪੁੱਤੀ ਕੰਡ ਸੰਸਾਰ। ਰਾਜਾ ਮੰਗੇ ਤੇ ਗੰਢ ਪਾਏ, ਭੁਖਿਆ ਕੰਡ ਭੁਜਾ ਖਾਏ, ਕਾਜਾ ਕੰਡ ਨਦੀਆਂ ਵਿੱਚ ਝੋਲ। ਗੰਢ ਵਿਤੀ ਮਿੱਠੇ ਬੋਲ, ਵਿਗਤਾ ਗੰਢ ਬੋਲੇ ਹਸ ਕੋਏ, ਮੋਇਆ ਗੰਢ ਨਿਗਤ ਹੋਏ। ਇਹਦੇ ਗੰਢ ਉਤੇ ਸੰਸਾਰ, ਮੂਰਖ ਗੰਢ ਪਏ ਮਾਰ, ਨਾਨਕ ਆਗੇ ਵਿਚਾਰ। ਸਿਫਤੀ ਗੰਢ ਪਏ ਸੰਤ ਦਰਬਾਰ, ਸਿਫਤੀ ਗੰਢ ਪਵੇ ਦਰਬਾਰ, ਗੰਢ ਪਰੇ ਰੇ ਦਰਬਾਰ। ਸਿਫਤੀ ਗੰਢ ਪਵੇ ਦਰਬਾਰ। ਪੌੜੀ। ਆਪੇ ਕੁਦਰਤ ਸਾਜ ਗਏ, ਆਪੇ ਕਰੇ ਵਿਚਾਰ, ਖੋਟੇ ਖਰੇ ਆਪੇ ਪ੍ਰਗਨਾਰੇ, ਖਰੇ ਅਨੇ ਪਾਈਏ ਖੋਟੇ ਹਟੀਏ ਬਾਰ ਵਾਰ। ਖੋਟੇ ਦਰਗਹਿ ਮੰਨੀ ਜੁਟੀਐ, ਕਿ ਜਾਗੇ ਕਰੇ ਪੁਕਾਰ। ਨਾਨਕ ਸਤ ਗੁਰੂ ਪਿੱਛੇ ਪਜ ਪਵੇ ਕਰਨੀ ਸਾਰ। ਸਤਿਗੁਰੂ ਗੁਰ ਹਰੇ ਕਰੇ ਸ਼ਬਦ ਵਰਨਾਰ, ਅਤੀ ਦਰਗਹਿ ਮੰਨੀਅਨ ਗੁਰ ਕੇ ਪ੍ਰੇਮ ਪਿਆਰ। ਕੰਤ ਤਿਨਾ ਕੀਓ ਕਿਆ ਕਰੇ ਜੇ ਆਪ ਜੇ ਕਰਤਾਰ। ਮਾਧ ਰੋਗ ਮਾਲਾ ਵੇਲਾ ਹਮ ਜੇ ਜਿਮੀ ਦੁਨੀਆ ਪੀਰਾ ਮਸਾ ਕਰਾਇਆ। ਮੇਰ ਰਬਦ ਬਾਦ ਸਭ ਦੁਖ ਏਕ ਤੁਈ ਏਕ ਤੁਈ। ਮਾਲਾ ਪਹਿਲਾ ਨਾਮ ਦੇਵ ਦਾਨਵਾਨਾ ਨਾਮ ਸਦਾਤ ਕਤਰਾ। ਆਇ ਤੇ ਏਕ ਦਿਗਰ ਕੋਈ, ਏਕ ਤੁਈ ਏਕ ਤੁਈ ਏਕ।